ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਂ ਮਹੰਤ ਤਰੁਣ ਗਿਰੀ, ਸ਼੍ਰੀ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ।
ਜੀ, ਅੱਜ ਦੀ ਮੀਟਿੰਗ ਬਾਰੇ
ਹਾਂਜੀ, ਦੇਖੋ ਜੀ, ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਚੱਲਿਆ ਹੋਇਆ, ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟਰਾਂਸਲੇਸ਼ਨ, ਉਹਦਾ ਅਨੁਵਾਦ ਹੈ, ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ। ਔਰ ਸਾਡੇ ਗ੍ਰੰਥਾਂ ਨੂੰ, ਸਾਡੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਬੋਧਿਤ ਕੀਤਾ ਜਾਂਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਗਰੀਬ ਤਬਕਾ ਹੈ, ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਿੱਚ, ਪੈਸੇ ਧੇਲੇ ਦੇ ਲਾਲਚ ਦੇ ਨਾਲ ਜਾਂ ਡਰਾ ਧਮਕਾ ਕੇ। ਔਰ ਇਸ ਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ, ਰੋਕਿਆ ਜਾਵੇ। ਅਸੀਂ ਪੂਰਾ ਸਿੱਖ ਸਮਾਜ, ਹਿੰਦੂ ਸੰਤ ਸਮਾਜ ਇੱਕ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਚੁੱਕਦੇ ਹਾਂ।
ਕਿਹੜੇ ਬੰਦੇ ਨੇ ਜਿਹੜੇ ਜੀ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ, ਕੀ ਨਾਮ ਹੈ ਉਹਨਾਂ ਦਾ?
ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਵੱਲੋਂ ਔਰ ਹੋਰ ਵੀ ਕਈ ਸੰਗਠਨ ਨੇ ਇਹੋ ਜਿਹੇ ਈਸਾਈ ਜਿਹੜੇ ਮੋਢੀ ਲੋਕ ਨੇ, ਜਿਹੜੇ ਇਸ ਚੀਜ਼ ਦਾ ਗਲਤ ਪ੍ਰਚਾਰ ਕਰ ਰਹੇ ਨੇ। ਸਾਡੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸ਼ੈਤਾਨ ਸ਼ੈਤਾਨ ਦੇ ਨਾਂ ਨਾਲ ਸੰਬੋਧਿਤ ਕੀਤਾ ਜਾਂਦਾ।
ਮੇਰਾ ਨਾਮ ਪ੍ਰਿਤਪਾਲ ਸਿੰਘ ਨਾਮਧਾਰੀ ਹੈ। ਮੈਂ ਸ੍ਰੀ ਠਾਕੁਰ ਦਲੀਪ ਸਿੰਘ ਦੇ ਮੁੱਖ ਸੇਵਾਦਾਰ। ਉਹਨਾਂ ਵੱਲੋਂ ਇਸ ਸਥਾਨ ਤੇ ਸੰਤ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮਹੰਤ ਅਰੁਣ ਗਿਰੀ ਜੀ ਮਹਾਰਾਜ ਔਰ ਮਹੰਤ ਜਸਵਿੰਦਰ ਜੀ, ਇਹ ਸਾਰੇ ਪਹੁੰਚੇ ਨੇ। ਇਹ ਸਾਰੇ ਇਕੱਠੇ ਹੋ ਕੇ ਤੇ ਆਪਾਂ ਜਿਹੜਾ ਈਸਾਈ ਪਾਸਟਰਾਂ ਵੱਲੋਂ ਜਿਹੜਾ ਕਰੂਸੇਡ ਲਫ਼ਜ਼ ਦਾ ਜਿਹੜਾ ਵਰਤ ਮਤਲਬ ਵਰਤ ਕੇ ਲਫ਼ਜ਼ ਤੇ ਉਹਦੇ ਹੇਠ ਜੋ ਅੱਗੇ ਹਤਾਹਤ ਹਤਿਆਵਾਂ ਹੋਈਆਂ ਨੇ, ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਸਰਹੱਦੀ ਏਰੀਆ ਜਾਂ ਅੰਮ੍ਰਿਤਸਰ ਪੰਜਾਬ, ਇਹਦੀ ਵੰਡ ਦਾ ਦੁਖਾਂਤ ਲੋਕਾਂ ਨੇ ਹੰਢਾਇਆ ਆ, ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ, ਤੇ ਸਾਨੂੰ ਡਰ ਆ ਕਿ ਇੱਥੇ ਵੰਡ ਫੇਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ, ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ, ਅਸੀਂ ਮੰਗ ਪੱਤਰ ਦੇਣ ਲੱਗਿਆ ਵੀ ਇਸ ਚੀਜ਼ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇੱਥੇ ਮਿਲੇ।
ਪਰ ਉਹ ਕਹਿੰਦੇ ਕਿ ਅਸੀਂ ਤਾਂ ਆਪਣਾ ਪ੍ਰਚਾਰ ਕਰ ਰਹੇ ਹਾਂ ਜੀ ਫਿਰ।
ਨਹੀਂ ਜੀ, ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਤਾਂ ਸਾਰੇ ਹੀ ਕਰ ਰਹੇ ਨੇ। ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਕਰੂਸੇਡ ਲਫ਼ਜ਼ ਦਾ ਮਤਲਬ ਲਫ਼ਜ਼ ਵਰਤਿਆ ਕਦੀ, ਜਾਂ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰਹੋ, ਜਾਂ ਅਸੀਂ ਸਾਰਾ ਕੁਝ ਕਰਨਾ ਹੈ, ਜਾਂ ਅਸੀਂ ਸ਼੍ਰੇਸ਼ਟ ਹਾਂ, ਜਾਂ ਸਾਰੇ ਦੂਜੇ ਦਰਜੇ ਦਾ? ਕਿਸੇ ਗੁਰੂ ਪੀਰ ਅਵਤਾਰ ਪੈਗੰਬਰ ਨੂੰ ਗਲਤ ਬੋਲਿਆ ਹੋਵੇ, ਜੇ ਬੋਲਿਆ ਤੇ ਉਹਦਾ ਨੋਟਿਸ ਲਿਆ ਜਾਂਦਾ ਉਸੇ ਵੇਲੇ। ਪਰ ਇਹਨਾਂ ਵੱਲੋਂ, ਇਹਨਾਂ ਨੇ ਦੁਆਰਾ ਬੋਲੇ ਗਏ ਲਫ਼ਜ਼ਾਂ ਦਾ ਕੋਈ ਨੋਟਿਸ ਨਹੀਂ ਕਿਸੇ ਵੱਲੋਂ ਲਿਆ ਗਿਆ। ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ, ਇਹ ਸਮਝੋਂ ਬਾਹਰ ਆ ਜੀ ਗੱਲ।
ਹੁਣ ਕੀ ਚਾਹੁੰਦੇ ਆਪਾਂ?
ਆਪਾਂ ਚਾਹੁੰਦੇ ਹਾਂ ਵੀ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਹਾਂ ਸਮੂਹ ਸੰਤ ਸਮਾਜ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਦੇ ਬੈਨਰ ਹੇਠ, ਉਹ 'ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਮੈਂ ਗੁਰਪ੍ਰੀਤ ਸਿੰਘ ਉਦਾਸੀ, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ। ਅਸੀਂ ਅੱਜ ਜਿਸ ਮੁੱਦੇ ਤੇ ਇਕੱਠੇ ਹੋਏ ਹਾਂ, ਉਹ ਅੰਕੁਰ ਨਰੂਲਾ ਵੱਲੋਂ ਪੰਜਾਬ 'ਚ ਕਰੂਸੇਡ ਕਾਲ ਕਰਨਾ, ਜਿਹੜਾ ਕਿ ਇੱਕ ਐਂਟੀ ਨੈਸ਼ਨਲ ਇੱਕ ਐਕਟ ਹੈ। ਉਹਦੇ ਵਾਸਤੇ ਅਸੀਂ ਡੀਸੀ ਨੂੰ ਦਰਖਾਸਤ ਤੇ ਕਾਨੂੰਨੀ ਕਾਰਵਾਈ ਵਾਸਤੇ ਬਿਲਕੁਲ ਤਿਆਰ ਹਾਂ। ਤੇ ਜਿਹਦੇ ਵਿੱਚ ਸਾਡੇ ਨਾਲ ਜਿਹੜੀ ਸ਼ਿਕਾਇਤ ਪਹਿਲਾਂ ਸੀ ਵੀ ਹਿੰਦੂ ਸਭਾ 'ਚ ਕੋਈ ਨਹੀਂ ਆਇਆ, ਤੇ ਹਿੰਦੂ ਸਭਾ ਦੇ ਵੀ ਉੱਚ ਅਧਿਕਾਰੀ ਔਰ ਬੜੇ ਜਾਣੇ ਮਾਨੇ ਚਿਹਰੇ ਸਾਡੇ ਨਾਲ ਨੇ। ਅੱਜ ਨਾਮਧਾਰੀ ਸੰਸਥਾ 'ਚੋਂ ਵੀ ਆ ਚੁੱਕੇ ਨੇ ਔਰ ਬਾਬਾ ਮੇਜਰ ਸਿੰਘ ਸੋਢੀ ਉਹ ਵੀ ਸਾਡੇ ਨਾਲ ਨੇ। ਤੇ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ। ਧਰਮ ਦੇ ਖਿਲਾਫ ਨਹੀਂ ਹੈ, ਪਖੰਡ ਦੇ ਖਿਲਾਫ ਹੈ।
ਕੀ ਮਾਮਲਾ ਕੀ ਹੈ ਸਾਰਾ ਜੀ?
ਮਾਮਲਾ ਇੱਕ ਪਹਿਲਾਂ ਤੇ ਇਹਨਾਂ ਸਾਡੇ ਗ੍ਰੰਥਾਂ ਨਾਲ ਛੇੜਛਾੜ ਕੀਤੀ ਹੈ। ਆਪਣੀ ਕਿਤਾਬਾਂ ਦੇ ਵਿੱਚ ਸਾਡੀ ਗੁਰਬਾਣੀ ਨੂੰ ਗਲਤ ਕੋਟ ਕਰਕੇ ਕਿਤਾਬਾਂ ਛਪੀਆਂ ਨੇ। ਉਹਨਾਂ ਦੇ ਜਿਹੜੇ ਫਰੰਟ ਪੇਜ ਨੇ ਉਹੀ ਬੜੇ ਕੰਟਰੋਡਿਕਟਡ ਨੇ। ਚਲੋ ਉਹ ਵੀ ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਕਾਫੀ ਰੌਲਾ ਪਾਇਆ ਸੀਗਾ, ਪਰ ਹੁਣ ਜਿਹੜਾ ਮਸਲਾ ਇਹ ਕਰੂਸੇਡ ਦਾ ਹੈ। ਕਰੂਸੇਡ ਮਤਲਬ ਹੁੰਦਾ ਕਿ ਇੱਕ ਹਥਿਆਰਾਂ ਦੇ ਨਾਲ ਜੰਗ ਗੈਰ ਈਸਾਈ ਧਰਮਾਂ ਦੇ ਉੱਤੇ। ਇਸ ਲਫ਼ਜ਼ ਥੱਲੋਂ ਕਰੋੜਾਂ ਲੱਖਾਂ ਜਾਨਾਂ ਪਹਿਲਾਂ ਜਾ ਚੁੱਕੀਆਂ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਇਹ ਲੋਕ ਖਰਾਬ ਕਰਨ। ਚਾਹੀਦਾ ਤੇ ਇਹ ਸੀ ਕਿ ਪ੍ਰਸ਼ਾਸਨ ਆਪਣੇ ਆਪ ਤੇ ਇਨੀਸ਼ੀਏਟਿਵ ਲੈਂਦਾ, ਜਿਵੇਂ ਖਾਲਿਸਤਾਨ ਦੇ ਨਾਮ ਤੇ ਲਿਆ ਜਾਂਦਾ, ਪਰ ਇਹ ਕੋਈ ਜਾਂ ਉਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤਰੀਕੇ ਨਾਲ ਅਸੀਂ ਗੱਲ ਨਹੀਂ ਕੀਤੀ। ਪਰ ਹੁਣ ਅਸੀਂ ਜਿੱਥੇ ਜਿੰਨਾ ਪੱਤਰਕਾਰ ਮੀਡੀਆ ਸਾਡੇ ਨਾਲ ਹੈ, ਪੱਤਰਕਾਰ ਵੀਰ ਨੇ, ਸਭ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪ ਇਨੀਸ਼ੀਏਟਿਵ ਲਿਆ, ਸਾਨੂੰ ਖੁਦ ਕਾਲਾਂ ਕੀਤੀਆਂ ਨੇ ਔਰ ਸਾਡੇ ਕੋਲ ਚੱਲ ਕੇ ਆਏ ਨੇ। ਇਸੇ ਤਰ੍ਹਾਂ ਸਾਰੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੁਝ ਵਕੀਲ ਵੀ ਸਾਡੇ ਕੋਲ ਚੱਲ ਕੇ ਆਏ ਨੇ। ਹੁਣ ਵਾਰੀ ਇਹ ਸਿੱਖ ਜਥੇਬੰਦੀਆਂ ਦੀ, ਦੇਖਦੇ ਹਾਂ ਵੀ ਉਹਨਾਂ 'ਚੋਂ ਕੌਣ ਆਉਂਦਾ ਹੈ। ਨਾਮਧਾਰੀ ਸੰਪਰਦਾ ਆ ਗਈ ਹੈ, ਹਿੰਦੂ ਸਭਾ ਸਾਡੇ ਨਾਲ ਹੈ ਔਰ ਬਾਬਾ ਮੇਜਰ ਸਿੰਘ ਸੋਢੀ ਨਿਹੰਗ ਦਲ ਸਾਡੇ ਨਾਲ ਨੇ ਤੇ ਬਾਕੀ ਜਿਹੜੀ ਸੰਸਥਾਵਾਂ ਨੂੰ ਸਭ ਨੂੰ ਬੇਨਤੀ ਕਿ ਸਾਰੇ ਅੱਗੇ ਆਓ। ਇਹ ਪੰਜਾਬ ਦਾ ਮਸਲਾ ਹੈ, ਆਪਸੀ ਲੜਾਈ ਅਸੀਂ ਬਹਿ ਕੇ ਘਰੇ ਨਜਿੱਠ ਲਾਂਗੇ, ਪਰ ਇੱਕ ਜਿਹੜਾ ਵੱਡਾ ਹਮਲਾ ਹੈ ਉਹਦਾ ਜਿਹੜਾ ਜਵਾਬ ਸਾਨੂੰ ਸਭ ਨੂੰ ਰਲ ਮਿਲ ਕੇ ਦੇਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।